ਅੱਜ ਸ਼ੁਭਮ ਸਿੱਧੂ ਦਾ ਜਨਮ ਦਿਨ ਹੈ ਤੇ ਮੈਂ ਜਨਮ ਦਿਨ ਦੇ ਮੌਕੇ ਪਰਿਵਾਰ ਨੂੰ ਵਧਾਈ ਦੇਣ ਆਇਆ ਤੇ ਮੈਂ ਸ਼ੁਭ ਕਾਮਨਾਵਾਂ ਦਿੱਤੀਆਂ ਤੇ ਇਹ ਮੇਰੀ ਅਰਦਾਸ ਹੈ ਕਿ ਪਰਮਾਤਮਾ ਉਸ ਦੀ ਲੰਬੀ ਉਮਰ ਕਰੇ। ਅੱਜ ਮੈਨੂੰ ਲੱਗਿਆ ਕਿ ਫੇਰ ਤੋਂ ਸਿੱਧੂ ਇਸ ਪਰਿਵਾਰ ਦੇ ਵਿੱਚ ਰਹਿ ਰਿਹਾ ਤੇ ਆ ਕੇ ਉਸਨੇ ਜਨਮ ਲਿਆ। ਮੈਂ ਜਦੋਂ ਕਮਰੇ ਦੇ ਵਿੱਚ ਐਂਟਰ ਕਰਿਆ, ਸਾਹਮਣੇ ਸਿੱਧੂ ਦੀ ਫੋਟੋ ਸੀ, ਤਾਂ ਮੈਨੂੰ ਲੱਗਿਆ ਮੈਨੂੰ ਇਹ ਕਹਿ ਰਿਹਾ ਕਿ ਬਾਈ ਮੈਂ ਘਰੇ ਹਾਂ, ਮੈਂ ਫੇਰ ਆ ਗਿਆ। ਤੇ ਮੈਨੂੰ ਬੜੀ ਖੁਸ਼ੀ ਹੋਈ ਹੈ ਅੱਜ ਇੱਥੇ ਆ ਕੇ ਤੇ ਮੇਰੀਆਂ ਬਾਈ ਜੀ ਹੋਰਾਂ ਨੂੰ, ਪਰਿਵਾਰ ਨੂੰ ਪੂਰੀਆਂ ਸ਼ੁਭ ਕਾਮਨਾਵਾਂ ਕਿ ਉਸ ਨੂੰ ਲੰਬੀ ਉਮਰ ਦੇਵੇ।
ਸਰ, Punjab ਵਿੱਚ ਕਾਨੂੰਨ ਵਿਵਸਥਾ ਲਗਾਤਾਰ ਵਿਗੜਦੀ ਜਾ ਰਹੀ ਹੈ, ਕਿਵੇਂ ਦੇਖਦੇ ਹੋ?
ਕਾਨੂੰਨ ਦੇ ਨਾਮ ਦੀ ਕੋਈ Punjab ਦੇ ਵਿੱਚ ਚੀਜ਼ ਨਹੀਂ ਰਹੀ। ਇਹ ਅਨਾੜੀਆਂ ਦੇ ਹੱਥ ਦੇ ਵਿੱਚ ਸਰਕਾਰ ਆ ਗਈ ਹੈ। ਇਹਨਾਂ ਨੂੰ ਨਹੀਂ ਪਤਾ ਕਿਸ ਤਰ੍ਹਾਂ ਸਰਕਾਰ ਚਲਾਈਦੀ ਹੈ। ਦਿੱਲੀ ਤੋਂ ਆ ਕੇ ਕੇਜਰੀਵਾਲ ਨੇ ਸਾਰਾ ਕੰਮ ਇੱਥੇ ਦਾ ਹੁਣ ਸੰਭਾਲਿਆ ਹੋਇਆ ਤੇ Punjab ਨੂੰ ਲੁੱਟ ਕੇ ਲਿਜਾ ਰਹੇ ਹੈ। ਬਜਾਏ ਲੁੱਟਦੇ ਇਹਨਾਂ ਦਾ ਕੋਈ ਧਿਆਨ ਨਹੀਂ ਹੈ Punjab ਨੇ ਕਿਸ ਤਰ੍ਹਾਂ ਤਰੱਕੀ ਕਰਨੀ। ਮੈਂ ਪਹਿਲਾਂ ਕਿਹਾ ਸੀ ਕਿ ਕਾਲੇ ਅੰਗਰੇਜ਼ Punjab ਨੂੰ ਲੁੱਟ ਕੇ ਲਿਜਾਣਗੇ, ਅੱਜ ਉਹੀ ਕੁਝ ਹੋ ਰਿਹਾ।
Punjab Punjab ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਮੁਹਿੰਮ ਚਲਾ ਕੇ ਪਿੱਠ ਥਪਥਪਾਈ ਜਾ ਰਹੀ ਹੈ, ਕੀ ਲੱਗਦਾ ਵੱਡੇ ਕਾਰੋਬਾਰੀਆਂ ਤੇ ਕਿਉਂ ਨਹੀਂ ਉਹ ਕਰਦੇ ਸ਼ਿਕੰਜਾ ਕੱਸਦੇ?
ਇਹ ਪਿਛਲੇ ਤਿੰਨ ਸਾਲ ਸਰਕਾਰ ਨੇ ਪੂਰਾ ਨਸ਼ਾ ਵਿਕਵਾਇਆ, ਨਸ਼ੇ ਦੀ ਭਰਮਾਰ ਕਰਤੀ ਹੈ, ਘਰ ਘਰ ਦੇ ਵਿੱਚ ਨਸ਼ਾ ਵਿਕਦਾ। ਹੁਣ ਇਹ ਜਦ ਲੋਕਾਂ ਨੇ ਇਹਨਾਂ ਦੇ ਮੂੰਹ ਤੇ ਸਮਝੋ ਚਪੇੜਾਂ ਮਾਰੀਆਂ ਕਿ ਇਹਨਾਂ ਨੂੰ ਸੀਟਾਂ ਨਹੀਂ ਮਿਲੀਆਂ ਤੇ ਹਰਾਏ ਆ ਬੁਰੀ ਤਰ੍ਹਾਂ ਪਾਰਲੀਮੈਂਟ ਦੇ ਵਿੱਚ। ਹੁਣ ਇਹ ਸੋਚਦੇ ਕਿ ਅਸੀਂ ਥੋੜ੍ਹਾ ਬਹੁਤਾ ਡਰਾਮਾ ਕਰਕੇ ਕੁਛ ਕਰੀਏ, ਲੇਕਿਨ ਹੁਣ ਉਹ ਟਾਈਮ ਲੰਘ ਗਿਆ ਜਦੋਂ ਇਹਨਾਂ ਨੂੰ ਕੰਮ ਕਰਨਾ ਚਾਹੀਦਾ ਸੀ। ਫੇਰ ਵੀ ਜਿੰਨਾ ਕਰਨ ਮੈਂ ਕਹਿੰਦਾ ਚੰਗਾ ਹੈ, ਲੇਕਿਨ ਇਹਨਾਂ ਦੇ ਵੱਸ ਦਾ ਕੰਮ ਨਹੀਂ ਹੈ।
ਭਾਈ, ਸ਼ੁਭਦੀਪ ਦਾ ਅੱਜ ਜਨਮ ਦਿਨ ਹੈ, ਕਿਵੇਂ ਦੇਖਦੇ ਹੋ?
ਬੜਾ ਰਾਹਤ ਭਰਿਆ ਦਿਨ ਹੈ। ਇੱਕ ਬੜੀ ਵੱਡੀ ਤਰਾਸਦੀ ਤੋਂ ਬਾਅਦ ਸਾਨੂੰ ਇਹ ਦਿਨ ਦੇਖਣ ਨੂੰ ਮਿਲਿਆ। ਮੈਂ ਸਾਰੇ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਦੇਸ਼ ਭਰ, ਦੁਨੀਆ ਭਰ ਦੇ ਵਿੱਚ ਵਸਦੇ ਸ਼ੁਭਦੀਪ ਨੂੰ ਪਿਆਰ ਕਰਨ ਵਾਲੇ ਲੋਕਾਂ ਦਾ ਅੱਜ ਦੇ ਦਿਨ ਤੇ ਧੰਨਵਾਦ ਵੀ ਕਰਦਾ ਕਿ ਇਹਨਾਂ ਕਰੋੜਾਂ ਲੋਕਾਂ ਦੀਆਂ ਦੁਆਵਾਂ ਦੇ ਨਾਲ ਨਹੀਂ ਸੰਭਵ ਨਹੀਂ ਹੁੰਦਾ ਇਸ ਪੋਜੀਸ਼ਨ ਦੇ ਵਿੱਚੋਂ ਦੁਬਾਰਾ ਵਾਪਸੀ, ਪਰੰਤੂ ਫਿਰ ਵੀ ਤੁਹਾਡੇ ਲੋਕਾਂ ਦੇ ਪਿਆਰ ਨੇ, ਤੁਹਾਡੀਆਂ ਅਰਦਾਸਾਂ ਨੇ ਸਾਨੂੰ ਫਿਰ ਤੋਂ ਉੱਠਣ ਜੋਗੇ ਕਰਤਾ।
ਬਾਈਟ ਕਰ ਲਈ ਚਲੋ ਪੁੱਛ
ਤਾਂ ਮੈਂ ਅੱਜ ਦੇ ਦਿਨ ਦੇ ਉੱਤੇ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਹੋਇਆ ਤੁਹਾਡਾ ਸ਼ੁਕਰੀਆ ਅਦਾ ਕਰਦਾ ਸਾਰਿਆਂ ਦਾ ਕਿ ਤੁਹਾਡਾ ਸਾਰਿਆਂ ਦਾ ਆਸ਼ੀਰਵਾਦ ਹੈ।
ਅੱਜ ਸ਼ੁਭਮ ਸਿੱਧੂ ਦਾ ਜਨਮ ਦਿਨ ਹੈ ਤੇ ਮੈਂ ਜਨਮ ਦਿਨ ਦੇ ਮੌਕੇ ਪਰਿਵਾਰ ਨੂੰ ਵਧਾਈ ਦੇਣ ਆਇਆ ਤੇ ਮੈਂ ਸ਼ੁਭ ਕਾਮਨਾਵਾਂ ਦਿੱਤੀਆਂ ਤੇ ਇਹ ਮੇਰੀ ਅਰਦਾਸ ਹੈ ਕਿ ਪਰਮਾਤਮਾ ਉਸ ਦੀ ਲੰਬੀ ਉਮਰ ਕਰੇ। ਅੱਜ ਮੈਨੂੰ ਲੱਗਿਆ ਕਿ ਫੇਰ ਤੋਂ ਸਿੱਧੂ ਇਸ ਪਰਿਵਾਰ ਦੇ ਵਿੱਚ ਰਹਿ ਰਿਹਾ ਤੇ ਆ ਕੇ ਉਸਨੇ ਜਨਮ ਲਿਆ। ਮੈਂ ਜਦੋਂ ਕਮਰੇ ਦੇ ਵਿੱਚ ਐਂਟਰ ਕਰਿਆ, ਸਾਹਮਣੇ ਸਿੱਧੂ ਦੀ ਫੋਟੋ ਸੀ, ਤਾਂ ਮੈਨੂੰ ਲੱਗਿਆ ਮੈਨੂੰ ਇਹ ਕਹਿ ਰਿਹਾ ਕਿ ਬਾਈ ਮੈਂ ਘਰੇ ਹਾਂ, ਮੈਂ ਫੇਰ ਆ ਗਿਆ। ਤੇ ਮੈਨੂੰ ਬੜੀ ਖੁਸ਼ੀ ਹੋਈ ਹੈ ਅੱਜ ਇੱਥੇ ਆ ਕੇ ਤੇ ਮੇਰੀਆਂ ਬਾਈ ਜੀ ਹੋਰਾਂ ਨੂੰ, ਪਰਿਵਾਰ ਨੂੰ ਪੂਰੀਆਂ ਸ਼ੁਭ ਕਾਮਨਾਵਾਂ ਕਿ ਉਸ ਨੂੰ ਲੰਬੀ ਉਮਰ ਦੇਵੇ।
ਸਰ, Punjab ਵਿੱਚ ਕਾਨੂੰਨ ਵਿਵਸਥਾ ਲਗਾਤਾਰ ਵਿਗੜਦੀ ਜਾ ਰਹੀ ਹੈ, ਕਿਵੇਂ ਦੇਖਦੇ ਹੋ?
ਕਾਨੂੰਨ ਦੇ ਨਾਮ ਦੀ ਕੋਈ Punjab ਦੇ ਵਿੱਚ ਚੀਜ਼ ਨਹੀਂ ਰਹੀ। ਇਹ ਅਨਾੜੀਆਂ ਦੇ ਹੱਥ ਦੇ ਵਿੱਚ ਸਰਕਾਰ ਆ ਗਈ ਹੈ। ਇਹਨਾਂ ਨੂੰ ਨਹੀਂ ਪਤਾ ਕਿਸ ਤਰ੍ਹਾਂ ਸਰਕਾਰ ਚਲਾਈਦੀ ਹੈ। ਦਿੱਲੀ ਤੋਂ ਆ ਕੇ ਕੇਜਰੀਵਾਲ ਨੇ ਸਾਰਾ ਕੰਮ ਇੱਥੇ ਦਾ ਹੁਣ ਸੰਭਾਲਿਆ ਹੋਇਆ ਤੇ Punjab ਨੂੰ ਲੁੱਟ ਕੇ ਲਿਜਾ ਰਹੇ ਹੈ। ਜਾਏ ਲੁੱਟਦੇ, ਇਹਨਾਂ ਦਾ ਕੋਈ ਧਿਆਨ ਨਹੀਂ ਹੈ Punjab ਨੇ ਕਿਸ ਤਰ੍ਹਾਂ ਤਰੱਕੀ ਕਰਨੀ। ਮੈਂ ਪਹਿਲਾਂ ਕਿਹਾ ਸੀ ਕਿ ਕਾਲੇ ਅੰਗਰੇਜ਼ Punjab ਨੂੰ ਲੁੱਟ ਕੇ ਲਿਜਾਣਗੇ, ਅੱਜ ਉਹੀ ਕੁਝ ਹੋ ਰਿਹਾ।
Punjab Punjab ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਮੁਹਿੰਮ ਚਲਾ ਕੇ ਪਿੱਠ ਥਪਥਪਾਈ ਜਾ ਰਹੀ ਹੈ, ਕੀ ਲੱਗਦਾ ਵੱਡੇ ਕਾਰੋਬਾਰੀਆਂ ਤੇ ਕਿਉਂ ਨਹੀਂ ਉਹ ਕਰਦੇ ਸ਼ਿਕੰਜਾ ਕੱਸਦੇ?
ਇਹ ਪਿਛਲੇ ਤਿੰਨ ਸਾਲ ਸਰਕਾਰ ਨੇ ਪੂਰਾ ਨਸ਼ਾ ਵਿਕਵਾਇਆ, ਨਸ਼ੇ ਦੀ ਭਰਮਾਰ ਕਰਤੀ ਹੈ, ਘਰ ਘਰ ਦੇ ਵਿੱਚ ਨਸ਼ਾ ਵਿਕਦਾ। ਹੁਣ ਇਹ ਜਦ ਲੋਕਾਂ ਨੇ ਇਹਨਾਂ ਦੇ ਮੂੰਹ ਤੇ ਸਮਝੋ ਚਪੇੜਾਂ ਮਾਰੀਆਂ ਕਿ ਇਹਨਾਂ ਨੂੰ ਸੀਟਾਂ ਨਹੀਂ ਮਿਲੀਆਂ ਤੇ ਹਰਾਏ ਆ ਬੁਰੀ ਤਰ੍ਹਾਂ ਪਾਰਲੀਮੈਂਟ ਦੇ ਵਿੱਚ। ਹੁਣ ਇਹ ਸੋਚਦੇ ਕਿ ਅਸੀਂ ਥੋੜ੍ਹਾ ਬਹੁਤਾ ਡਰਾਮਾ ਕਰਕੇ ਕੁਛ ਕਰੀਏ, ਲੇਕਿਨ ਹੁਣ ਉਹ ਟਾਈਮ ਲੰਘ ਗਿਆ ਜਦੋਂ ਇਹਨਾਂ ਨੂੰ ਕੰਮ ਕਰਨਾ ਚਾਹੀਦਾ ਸੀ। ਫੇਰ ਵੀ ਜਿੰਨਾ ਕਰਨ ਮੈਂ ਕਹਿੰਦਾ ਚੰਗਾ ਹੈ, ਲੇਕਿਨ ਇਹਨਾਂ ਦੇ ਵੱਸ ਦਾ ਕੰਮ ਨਹੀਂ ਹੈ।
ਭਾਈ, ਸ਼ੁਭਦੀਪ ਦਾ ਅੱਜ ਜਨਮ ਦਿਨ ਹੈ, ਕਿਵੇਂ ਦੇਖਦੇ ਹੋ?
ਬੜਾ ਰਾਹਤ ਭਰਿਆ ਦਿਨ ਹੈ। ਇੱਕ ਬੜੀ ਵੱਡੀ ਤਰਾਸਦੀ ਤੋਂ ਬਾਅਦ ਸਾਨੂੰ ਇਹ ਮੌਕਾ ਦੇਖਣ ਨੂੰ ਮਿਲਿਆ। ਮੈਂ ਸਾਰੇ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਦੇਸ਼ ਭਰ, ਦੁਨੀਆ ਭਰ ਦੇ ਵਿੱਚ ਵਸਦੇ ਸ਼ੁਭਦੀਪ ਨੂੰ ਪਿਆਰ ਕਰਨ ਲੋਕਾਂ ਦਾ ਅੱਜ ਦੇ ਦਿਨ ਧੰਨਵਾਦ ਵੀ ਕਰਦਾ ਕਿ ਇਹਨਾਂ ਕਰੋੜਾਂ ਲੋਕਾਂ ਦੀਆਂ ਦੁਆਵਾਂ ਦੇ ਨਾਲ ਨਹੀਂ ਸੰਭਵ ਨਹੀਂ ਹੁੰਦਾ ਇਸ ਪੋਜੀਸ਼ਨ ਦੇ ਵਿੱਚੋਂ ਦੁਬਾਰਾ ਵਾਪਸੀ, ਪਰੰਤੂ ਫਿਰ ਵੀ ਤੁਹਾਡੇ ਲੋਕਾਂ ਦੇ ਪਿਆਰ ਨੇ, ਤੁਹਾਡੀਆਂ ਅਰਦਾਸਾਂ ਨੇ ਸਾਨੂੰ ਫਿਰ ਤੋਂ ਉੱਠਣ ਜੋਗੇ ਕਰਤਾ। ਤਾਂ ਮੈਂ ਅੱਜ ਦੇ ਦਿਨ ਦੇ ਉੱਤੇ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਹੋਇਆ ਤੁਹਾਡਾ ਸ਼ੁਕਰੀਆ ਅਦਾ ਕਰਦਾ ਸਾਰਿਆਂ ਦਾ ਕਿ ਤੁਹਾਡਾ ਸਾਰਿਆਂ ਦਾ ਆਸ਼ੀਰਵਾਦ ਹੈ।